ਵਿਰਾਮ ਹੋ ਚੁੱਕਾ ਹੈ, ਸੀਜ਼ ਫਾਇਰ ਹੋ ਚੁੱਕਾ ਹੈ, ਤਾਂ ਦੋਨੇ ਦੇਸ਼ ਹੁਣ ਆਪਸ 'ਚ ਨਹੀਂ ਲੜਨਗੇ। ਪਰ ਸਵਾਲ ਬਹੁਤ ਸਾਰੇ ਖੜੇ ਹੁੰਦੇ ਨੇ ਕਿ ਆਖਿਰਕਾਰ ਸ਼ਰਤਾਂ ਕੀ ਨੇ, ਕਿਹਨਾਂ ਤੇ ਸਹਿਮਤੀ ਬਣੀ, ਉਹਦੀ ਅਗਲੀ ਮੀਟਿੰਗ ਵੀ ਹੋਏਗੀ, ਦੋਵੇਂ ਦੇਸ਼ ਮੀਟਿੰਗ ਦੇ ਦੌਰ 'ਚ ਜਾਣਗੇ। ਪਰ ਆਮ ਜਨਤਾ ਕੀ ਸੋਚਦੀ ਹੈ? ਅਸੀਂ ਇਸ ਵੇਲੇ ਆਮ ਜਨਤਾ 'ਚ ਪਹੁੰਚੇ ਹਾਂ, ਜਨਤਾ ਦੀ ਸੱਥ ਵਿੱਚ ਪਹੁੰਚੇ ਹਾਂ, ਜਿੱਥੇ ਹਰ ਵਰਗ ਦੇ ਲੋਕ ਜਿਹੜੇ ਨੇ ਤੁਸੀਂ ਵੇਖੋ ਕਿ ਤੁਹਾਨੂੰ ਬੈਠੇ ਨਜ਼ਰ ਆਣਗੇ। ਇਹ ਉਹ ਲੋਕ ਨੇ ਜਿਹੜੇ ਕਿ ਸ਼ਾਂਤੀ ਦੇ ਪ੍ਰਤੀਕ ਨੇ, ਜੋ ਕਿ ਹਮੇਸ਼ਾ ਆਪਣੇ ਆਪਣੇ ਵਿਚਾਰ ਰੱਖਦੇ ਸਨ। ਜਦੋਂ ਭਾਰਤ ਅਤੇ ਪਾਕਿਸਤਾਨ ਆਪਸ 'ਚ ਲੜਦੇ ਸੀ, ਪਾਕਿਸਤਾਨ ਵੱਲੋਂ ਘਿਨੌਣੀਆਂ ਹਰਕਤਾਂ ਕੀਤੀਆਂ ਗਈਆਂ ਸੀ, ਉਦੋਂ ਵੀ ਇਹ ਲੋਕ ਅੱਗੇ ਆਏ ਸੀ। ਤਾਂ ਅੱਜ ਅਸੀਂ ਇਹਨਾਂ ਲੋਕਾਂ ਕੋਲ ਜਾਣਾਂਗੇ ਕਿ ਆਖਿਰਕਾਰ ਕੀ ਕਹਿਣਾ ਚਾਹੁੰਦੇ ਨੇ। ਸਰ, ਜਿਸ ਤਰ੍ਹਾਂ ਯੁੱਧ ਵਿਰਾਮ ਦਾ ਐਲਾਨ ਕਰ ਦਿੱਤਾ ਗਿਆ ਦੋਵੇਂ ਦੇਹਾਂ ਦੇਸ਼ਾਂ ਵੱਲੋਂ, ਡੋਨਲਡ ਟਰੰਪ ਨੇ ਵੀ ਐਲਾਨ ਕੀਤਾ, ਕਿਵੇਂ ਵੇਖਦੇ ਹੋ?
ਬਚ ਗਿਆ, ਬਹੁਤ ਬਹੁਤ ਵਧੀਆ ਗੱਲ ਹੋਈ ਹੈ। ਚਲੋ ਜਿਹੜੇ ਬਾਰਾਂ ਨੂੰ ਫੈਸਲਾ ਹੋਣਾ, ਕੁਝ ਸ਼ਰਤਾਂ ਹੁੰਦੀਆਂ, ਆਪਸ 'ਚ ਮੰਨਣਾ ਪੈਣਾ, ਤੇ ਬਹੁਤ ਵਧੀਆ ਗੱਲ ਹੈ ਜੀ। ਵੀ ਜਿਹੜਾ ਕਿਉਂਕਿ ਜਿਹੜੀ ਨਵੀਂ ਸਾਡੀ ਜਨਰੇਸ਼ਨ ਆ, ਇਹਨਾਂ ਇਹ ਚੀਜ਼ਾਂ 'ਚ ਨਹੀਂ ਵੇਖੀਆਂ ਕਿ ਜਾਂ ਬਾਰਾਂ ਇੱਕ ਵਜੇ ਰੋਟੀ ਖਾਣ ਵਾਲੇ ਬੰਦੇ, ਫਿਰਨ ਤੋਂ ਵਾਲੇ ਬੰਦੇ ਅੰਮ੍ਰਿਤਸਰੀਏ ਅੱਠ ਵਜੇ ਅੰਦਰ ਵੜ ਜਾਂਦੇ ਸੀ, ਫਿਰ ਏਸੀ ਵਾਲੇ ਬੰਦੇ ਪੱਖੇ ਥੱਲੇ ਸੌਂ ਸਕਦੇ ਸੀ। ਬਹੁਤ ਲੋਕੀ ਬੜੇ ਖੁਸ਼ ਹੋਏ ਜੀ, ਸਿੱਧੀ ਗੱਲ ਜੀ, ਇਹ ਅਸਲ ਗੱਲ ਇਹੋ ਜੇ।
ਹਾਂਜੀ ਹਾਂਜੀ, ਬਿਲਕੁਲ ਠੀਕ ਹੈ, ਕਿਉਂਕਿ ਲਾਈਫ ਬਲਕਿ ਲਾਈਫ ਸਟਾਈਲ ਉਹੋ ਜਿਹਾ ਬਣ ਜਾਂਦਾ।
ਹਾਂ ਵੀ ਜਿਹੜਾ ਬਾਰਾਂ ਹਾਂ ਬਣ ਜਾਂਦਾ, ਏਸੀ ਵਾਲੇ ਬੰਦੇ ਪੱਖੇ ਥੱਲੇ ਸੌਂ ਸਕਦੇ ਆ ਫਿਰ, ਤੇ ਫਿਰ ਜਿਹੜੇ ਬੰਦੇ ਬਾਰਾਂ ਬਾਰਾਂ ਅੰਮ੍ਰਿਤਸਰੀਏ ਖਾਣ ਪੀਣ ਵਾਲੇ ਬੰਦੇ ਅੱਠ ਵਜੇ ਘਰ ਵੜਨ ਵਾਲੇ ਕਿਤੇ ਵੜ ਸਕਦੇ? ਇਹ ਇੰਨੇ ਖੁਸ਼ ਆ ਲੋਕੀ, ਬਹੁਤ ਖੁਸ਼ ਆ, ਬਹੁਤ ਬਹੁਤ। ਮੈਂ ਤਾਂ ਕਹਿੰਦਾ ਪਰਮਾਤਮਾ ਸ਼ਾਂਤੀ ਹੋਵੇ ਤੇ ਵਧੀਆ ਹੋਵੇ, ਬੱਚੇ ਸਾਡੇ ਅਗਾਂਹ ਜਨਰੇਸ਼ਨ ਬਣੀ ਰਹੇ।
ਹਾਂਜੀ ਭਾਜੀ, ਕੀ ਕਹਿਣਾ ਚਾਹੋਗੇ?
ਇਹਨਾਂ ਨੂੰ ਕਰ ਲਓ ਬਸ।
ਹਾਂ, ਕਾਰੋਬਾਰ ਖੁੱਲਣ ਜੀ,
ਕੀ ਕਹਿਣਾ ਚਾਹੋਗੇ?
ਬਹੁਤ ਬਹੁਤ ਮੁਬਾਰਕਾਂ ਤੁਹਾਨੂੰ ਤੇ ਬਹੁਤ ਸੀਜ਼ ਫਾਇਰ ਹੋ ਗਿਆ ਵਾ ਤੇ ਸਾਰਿਆਂ ਦੇ ਕੰਮ ਚੱਲ ਪੈਣਗੇ।
ਹਾਂ ਹਾਂ, ਚਲੋ ਜੀ ਚੱਲ ਪੈਣਗੇ। ਇਹ ਹੋਟਲ 'ਚ ਕੰਮ ਇਹਨਾਂ ਦਾ, ਹੋਟਲ ਇਹਨਾਂ ਜੀ
ਅੱਛਾ, ਹੋਟਲ ਦਾ ਕਿੰਨਾ ਕੁ ਬੁਰਾ ਹਾਲ ਸੀ ਜੇ ਤੇ ਕੀ?
ਹਾਲ ਤਾਂ ਬਿਲਕੁਲ ਬੁਰਾ ਹਾਲ ਹੋ ਗਿਆ ਸੀ, ਹੰਡਰਡ ਪਰਸੈਂਟ ਹੀ ਬ- ਬੰਦ ਹੋ ਗਿਆ ਸੀ ਕੰਮ
ਬੰਦ ਬੰਦ ਸੀ
ਹੂੰ
ਦੋ ਤਿੰਨ ਦਿਨ।
ਤਾਂ ਹੋਰ ਵੀ ਕੁਝ ਲੋਕ ਨੇ। ਭਾਜੀ, ਕੀ ਜੰਗ ਹ- ਕਿਸੇ ਚੀਜ਼ ਦਾ ਹੱਲ ਹੁੰਦਾ ਹੈ?
ਹਾਂਜੀ,
ਜੰਗ ਹੱਲ ਹੁੰਦਾ ਕਿਸੇ ਚੀਜ਼ ਦਾ?
ਨਹੀਂ, ਜੰਗ ਹੱਲ ਨਹੀਂ ਹੈ ਜੀ।
ਹੂੰ
ਫਿਰ ਵੀ ਜਿਹੜੀ ਗੱਲਬਾਤ ਹੋਣੀ ਆ, ਪੈਂਹਠ ਦੀ ਲੜਾਈ ਹੋਈ, ਇਕਹੱਤਰ ਦੀ ਲੜਾਈ ਹੋਈ, ਫਿਰ ਵੀ ਉਹਨਾਂ ਇੱਕ ਮੰਚ ਤੇ ਬਹਿ ਕੇ ਤੇ ਫੈਸਲਾ ਲਿਆ।
ਹੂੰ
ਵੈਸੇ ਬਹੁਤ ਵਧੀਆ ਹੋਇਆ,
ਸਰ। ਇਹਨਾਂ ਨੇ ਬਾਹਰ ਵੀ ਲੜੀ ਆ,
ਜੀ
ਖਾਸ ਕਰਕੇ ਆਪਣੇ ਪੰਜਾਬ ਵਾਸਤੇ, ਕਿਉਂਕਿ ਇਹ ਪੰਜਾਬ ਆ ਗੁਰੂਆਂ ਦੀ ਧਰਤੀ, ਇੱਥੇ ਕਈ ਲੜਾਈਆਂ ਹੋਈਆਂ, ਫਿਰ ਵੀ ਪੰਜਾਬ ਬਚਿਆ ਰਿਹਾ।
ਪੈਣ ਦੀ ਆਰਮੀ ਚੋਂ ਰਿਟਾਇਰ ਹੋਏ ਆ, ਤਿੰਨ ਲੜਾਈਆਂ ਲੜੀਆਂ ਉਹਨਾਂ ਨੇ।
ਹੁਣ ਇਹ ਬਹੁਤ ਵਧੀਆ ਹੋਇਆ, ਤੁਹਾਨੂੰ ਬਹੁਤ ਬਹੁਤ ਮੁਬਾਰਕਾਂ।
ਜੀ ਬਿਲਕੁਲ।
ਕਾ ਹਾਂ ਤੁਸੀਂ ਆਏ ਹੋ, ਹਾਂ ਨਹੀਂ ਨਹੀਂ,
ਤਾਂ ਤੁਸੀਂ ਦੇਖੋ ਖੁਸ਼ੀਆਂ ਇਹਨਾਂ ਦੇ ਚਿਹਰੇ ਤੇ ਨੇ। ਸਰਦਾਰ ਜੀ, ਕੀ ਕਹਿਣਾ ਚਾਹੋਗੇ ਜਿਸ ਤਰੀਕੇ ਨਾਲ?
ਇਹ ਬਸ ਬਸ ਠੀਕ ਹੈ, ਜੋ ਨਾ ਜੋ ਨਾ ਕਹਿਤਾ ਬਸ ਠੀਕ ਹੈ।
ਨਹੀਂ, ਪਰ ਫਿਰ ਵੀ ਚਲੋ ਤੁਹਾਡੇ ਕੋਲੋਂ ਪੁੱਛਿਆ, ਤੁਸੀਂ ਸਿਆਣੇ ਬੰਦੇ ਜੇ ਤੁਹਾਡੇ।
ਬਹੁਤ ਵਧੀਆ ਹੋਇਆ, ਬਹੁਤ ਵਧੀਆ ਹੋਇਆ ਜੋ ਹੋਇਆ, ਚੰਗਾ ਹੋਇਆ, ਸੀਜ਼ ਫਾਇਰ ਹੋ ਗਿਆ, ਬਹੁਤ ਵਧੀਆ ਗੱਲ ਹੋਈ ਆ।
ਇਹ ਵੀ ਆਰਮੀ ਦੇ ਨੇ।
ਅੱਛਾ, ਫੋਰਸਸ ਤੇ ਕਿੰਨੀ ਕੁ ਟੈਨਸ਼ਨ ਹੁੰਦੀ ਹੈ ਜਿਸ ਵੇਲੇ ਇਸ ਤਰ੍ਹਾਂ ਦੀ ਲੜਾਈ ਲੱਗਦੀ ਹੈ?
ਫੋਰਸ ਦੀ ਬਹੁਤ ਟੈਨਸ਼ਨ ਹੁੰਦੀ ਆ,
ਹੂੰ
ਇਹ ਰਹੇ ਆ ਜੀ।
ਬਹੁਤ ਜ਼ਿਆਦਾ ਟੈਨਸ਼ਨ ਹੁੰਦੀ ਫੋਰਸ ਤੇ। ਵੇਲੇ ਕੁ ਵੇਲੇ ਖਾਣਾ ਪੀਣਾ, ਨਹਾਉਣਾ ਧੋਣਾ ਬਹੁਤ ਔਖਾ ਹੋ ਜਾਂਦਾ, ਮੂਵਮੈਂਟ ਤੇ ਬਹੁਤ ਜ਼ਿਆਦਾ ਔਖਾ ਹੋ ਜਾਂਦਾ।
ਹੂੰ ਹੂੰ
ਇਹ ਬਹੁਤ ਚੰਗਾ ਹੋਇਆ ਜਿਹੜਾ ਇਹ ਮ, ਸਮਝੌਤਾ ਹੋ ਗਿਆ ਇਹਨਾਂ ਦਾ।
ਸਮਝੌਤਾ ਹੋ ਗਿਆ, ਤਾਂ ਖੁਸ਼ ਹੋ ਵੈਸੇ ਇਹ ਚੀਜ਼ ਤੋਂ?
ਹਾਂਜੀ
ਕਿਉਂਕਿ ਤੁਸੀਂ ਫੌਜ 'ਚ ਰਹੇ ਹੋ ਤੇ ਇਸ ਕਰਕੇ ਤੁਹਾਨੂੰ ਇਹ ਸਵਾਲ ਜ਼ਿਆਦਾ ਜ਼ਰੂਰੀ ਬਣਦਾ
ਹਾਂ, ਨਹੀਂ ਨਹੀਂ, ਬਹੁਤ ਵਧੀਆ ਹੋ ਗਿਆ ਕੰਮ।
ਜੀ। ਤਾਂ ਬਿਲਕੁਲ ਤੁਸੀਂ ਵੇਖੋ ਕਿ ਹਰ ਤਰ੍ਹਾਂ ਦੇ ਲੋਕ ਨੇ, ਤੁਹਾਨੂੰ ਦੱਸਿਆ ਜਿੱਥੇ ਵਪਾਰਕ ਕਿੱਤੇ ਦੇ ਲੋਕ ਸੀ, ਸਾਬਕਾ ਫੌਜੀ ਨੇ, ਹੋਰ ਵੀ ਵਪਾਰਕ ਲੋਕ ਨੇ। ਭਾਜੀ, ਕਿੱਦਾਂ ਦੇਖਦੇ ਹੋ ਕਿ ਜੋ ਕਿ ਕਿਉਂਕਿ ਦੋਵੇਂ ਦੇਸ਼ ਤੜੇ ਵੀ ਬਹੁਤ ਹੋਏ ਸੀ, ਉਹ ਕਹਿੰਦਾ ਮੈਂ ਤੁਹਾਨੂੰ ਨਹੀਂ ਛੱਡਣਾ, ਉਹ ਕਹਿੰਦਾ ਮੈਂ ਤੁਹਾਨੂੰ ਨਹੀਂ ਛੱਡਣਾ, ਤੇ ਉਸ ਤੋਂ ਵਿੱਚ ਅਚਾਨਕ ਜਿਹੜੀ ਸਹਿਮਤੀ ਬਣੀ, ਇਹਨੂੰ ਕਿਵੇਂ ਵੇਖਦੇ ਹੋ?
ਦੇਖੋ ਜੀ, ਇੱਕ ਤੇ ਬਹੁਤ ਮੁਬਾਰਕ ਹੈ ਜੀ, ਇਹ ਜੋ ਮਾਹੌਲ ਪੈਦਾ ਕੀਤਾ ਗਿਆ ਜਾਂ ਹੋਇਆ, ਇਹ ਬਹੁਤ ਮਾੜਾ ਸੀਗਾ, ਪਰ ਦੌਰ ਲੰਘ ਗਿਆ, ਖਤਮ ਹੋ ਗਿਆ।
ਹੂੰ
ਅੱਛੀ ਗੱਲ ਹੋਈ ਹੈ, ਪਰ ਅਸੀਂ ਇਹ ਚਾਹੁੰਦੇ ਹਾਂ ਕਿ ਜੋ ਵਪਾਰ ਇੱਥੇ ਹੁੰਦਾ ਪਾਕਿਸਤਾਨ 'ਚ ਵੀ ਹੋਵੇ, ਦੋਵੇਂ ਆਪਸ 'ਚ ਮਿਲ ਕੇ ਛੋਟਾ ਵੱਡਾ ਭਰਾ ਸਹਿਮਤੀ ਨਾਲ ਚੱਲਣ ਜੀ, ਬਸ ਅੱਛੀ ਗੱਲ ਹੈ।
ਹੂੰ ਹੂੰ ਤਾਂ ਕਿਉਂਕਿ ਜਿਸ ਤਰੀਕੇ ਨਾਲ ਖਟਾਸ ਆਈ ਸੀ, ਉਹ ਬਹੁਤ ਜ਼ਿਆਦਾ ਸੀ।
ਹਾਂਜੀ, ਖਟਾਸ ਫਿਰ ਇਦਾਂ ਜਦੋਂ ਰਿਸ਼ਤੇ ਪੈਦਾ ਹੁੰਦੇ ਨੇ, ਖਟਾਸ ਵੀ ਤਾਂ ਹੁੰਦੀ ਹੈ ਜੀ। ਹਾਂਜੀ, ਚਾਰ ਜੀ ਘਰ 'ਚ ਹੁੰਦੇ, ਹੁੰਦੀ ਹੈ ਖਟਾਸ ਕਿਸੇ ਨਾਲ, ਐਸੀ ਕੋਈ ਗੱਲ ਨਹੀਂ।
ਹੂੰ ਪਰ ਇਹ ਦੋਨੇ ਹੀ ਲੜਦੇ ਨੇ, ਬਾਕੀ ਤੇ ਹੋਰ ਕਿਤੇ ਗੁਆਂਢੀ ਮੁਲਕ ਘੱਟ ਹੀ ਲੜਦੇ ਆ।
ਬੜੀ ਬੜੀ ਜਗ੍ਹਾ ਲੜਾਈ ਹੁੰਦੀ ਹੈ ਜੀ, ਕਈਆਂ ਦੀ ਸ਼ੋਅ ਹੋ ਜਾਂਦੀ, ਕਈਆਂ ਦੀ ਨਹੀਂ ਹੁੰਦੀ।
ਹੂੰ ਪਰ ਟਰੰਪ ਦਾ ਸਿੱਕਾ ਚੱਲਿਆ ਵੇਖਦੇ ਹੋ
ਹਾਂ, ਮੇਬੀ ਕਹਿ ਸਕਦੇ ਹਾਂ।
ਜੀ? ਤਾਂ ਬਿਲਕੁਲ ਤੁਸੀਂ ਵੇਖੋ, ਪਰ ਹੋਰ ਵੀ ਲੋਕ ਨੇ। ਸਰਦਾਰ ਜੀ, ਕਿੱਦਾਂ ਵੇਖਦੇ ਹੋ, ਕਿਉਂਕਿ ਜਿਸ ਤਰੀਕੇ ਨਾਲ ਇਹ ਸਹਿਮਤੀ ਬਣੀ ਆਪਸ 'ਚ, ਕੀ ਸਮਝਦੇ ਹੋ?
ਇਹ ਗੱਲ ਇਹ ਹੈ, ਇਹ ਪਾਕਿਸਤਾਨ ਜਿਹੜਾ ਪਾਕਿਸਤਾਨ ਦਾ ਸਭ ਕੁਛ ਡਿਪੈਂਡ ਕਰਦਾ ਹੈ ਮਿਲਟਰੀ 'ਤੇ। ਐਸਾ ਕੁਝ ਜੋ ਕੁਛ ਉਹ ਚਾਹੇਗਾ ਉਹ ਬਣਦਾ, ਇਹਨਾਂ ਨੇ ਕੋਈ ਹੋਣ ਨਹੀਂ ਦੇਣਾ।
ਹੂੰ
ਜੇ ਪ ਪ ਪਾਕਿਸਤਾਨ ਅਤੇ ਇੰਡੀਆ ਦਾ ਆਪਸ ਦੇ ਵਿੱਚ ਠੀਕ ਹੋ ਜਾਏ ਅਤੇ ਪ ਪਾਕਿਸਤਾਨ ਪਾਕਿਸਤਾਨ ਦੀ ਮਿਲਟਰੀ ਦਾ ਜ਼ੀਰੋ ਹੋਈ, ਉਹਦੀ ਕੋਈ ਉਦੋਂ ਲੋੜ ਹੀ ਨਹੀਂ।
ਹੂੰ
ਇਹ ਕਰਕੇ ਮਿਲਟਰੀ ਕੋਈ ਵੀ ਚਾਹੁੰਦੀ ਹੈ ਕਿ ਪਾਸ ਹੋਏ।
ਜੀ ਬਿਲਕੁਲ। ਤਾਂ ਭਾਜੀ, ਕੀ ਕਹਿਣਾ ਚਾਹੋਗੇ?
ਦੇਖੋ ਜੀ, ਜਿਹੜਾ ਸੀਜ਼ਫਾਇਰ ਹੋਇਆ ਬਹੁਤ ਵਧੀਆ ਹੋਇਆ, ਦੋਨਾਂ ਦੇਸ਼ਾਂ ਲਈ ਚੰਗੀ ਗੱਲ ਹੈ ਅਤੇ ਇਸ ਕਰਕੇ ਮੈਂ ਸਭ ਨੂੰ ਬਹੁਤ ਬਹੁਤ ਵਧਾਈ ਦਿੰਦਾ।
ਹੂੰ ਕੀ ਸਮਝਦੇ ਹੋ, ਟੈਨਸ਼ਨ ਸੀ ਅੱਜ ਦਾ ਅੱਜ? ਕਿਉਂਕਿ ਅੱਜ ਇਸ ਵੇਲੇ ਤੁਸੀਂ ਕਾਫੀ ਰਿਲੈਕਸ ਬੈਠੇ ਹੋ ਕਾਫੀ, ਪਰ ਚਲੋ ਜੰਗ ਦਾ ਮਾਹੌਲ ਸੀ, ਕਾਫੀ ਟੈਨਸ਼ਨ ਵੀ ਸੀ ਚਿਹਰੇ ਤੇ।
ਸਰ, ਟੈਨਸ਼ਨ ਤਾਂ ਹੈਗੀ ਸੀ, ਬੱਚਿਆਂ ਨੂੰ ਵੀ ਟੈਨਸ਼ਨ ਸੀ, ਸਾਨੂੰ ਵੀ ਟੈਨਸ਼ਨ ਸੀਗੀ, ਹਰ ਹਰ ਲੋਕਾਂ ਨੂੰ ਟੈਨਸ਼ਨ ਸੀ। ਰਾਤ ਨੂੰ ਲਾਈਟ ਨਹੀਂ ਆਉਂਦੀ ਸੀ। ਅੱਜ ਕੱਲ੍ਹ ਤਾਂ ਯਾਨੀ ਕਿ ਲਾਈਫ ਸਟਾਈਲ ਇਹੋ ਜਿਹਾ ਹੋ ਗਿਆ ਵੀ ਆਦਮੀ ਏ ਸੀ ਤੋਂ ਬਗੈਰ ਰਹਿ ਹੀ ਨਹੀਂ ਸਕਦਾ ਅਤੇ ਰਾਤ ਨੂੰ ਜਦੋਂ ਇਨਵਰਟਰ ਵੀ ਬੰਦ ਹੋ ਜਾਂਦੇ ਸੀ ਤਾਂ ਫਿਰ ਬਹੁਤ ਮੁਸ਼ਕਿਲ ਹੁੰਦਾ ਸੀਗਾ ਅਤੇ ਇਹਦੇ ਨਾਲ ਬਹੁਤ ਵਧੀਆ ਹੋਇਆ, ਚਲੋ ਲਾਈਟ ਵੀ ਆਏਗੀ ਲੋਕ।
ਅੱਜ ਕੈਸਾ ਲੱਗ ਰਿਹਾ ਸੈਰ ਕਰਕੇ? ਰੋਜ਼ ਵੀ ਸੈਰ ਕਰਦੇ ਸੀ, ਅੱਜ ਕੈਸਾ?
ਅੱਜ ਬਹੁਤ ਵਧੀਆ ਲੱਗ ਰਿਹਾ ਜੀ ਸੈਰ ਕਰਕੇ, ਬਹੁਤ ਵਧੀਆ ਲੱਗ ਰਿਹਾ।
ਅੱਜ ਵਧੀਆ ਲੱਗ ਰਿਹਾ ਜੀ। ਹਾਂਜੀ ਭਾਜੀ, ਕੀ ਕਹਿਣਾ ਚਾਹੋਗੇ?
ਸੀਜ਼ ਫਾਇਰ ਹੋ ਗਿਆ, ਬਹੁਤ ਵਧੀਆ ਹੋ ਗਿਆ। ਜਦੋਂ ਉਧਰ ਦੇ ਬੰਦੇ ਵੀ ਮਰਦੇ ਸੀ, ਸਾਨੂੰ ਦੁੱਖ ਹੁੰਦਾ ਸੀ। ਉਹ ਵੀ ਤੇ ਸਾਡੇ ਹੀ ਭੈਣ ਭਰਾਵਾਂ, ਸਾਡੇ ਰੱਬ ਦੇ ਬੰਦੇ ਉਹ ਵੀ।
ਹੂੰ
ਬਹੁਤ ਮਤਲਬ ਵਧੀਆ ਗੱਲ ਹੋ ਗਈ ਹੈ। ਤੇ ਬਾਕੀ ਤੁਸੀਂ ਪੁੱਛਿਆ ਇਹਨਾਂ ਨੂੰ ਵੀ ਤੁਹਾਨੂੰ ਕਿਹੋ ਜਿਹਾ ਲੱਗਦਾ, ਵੀ ਟੈਨਸ਼ਨ ਹੈਗੀ ਸੀ ਕਿ ਨਹੀਂ ਹੈਗੀ ਸੀ। ਮੈਂ ਆਪਣੀ ਗੱਲ ਕਰਦਾ, ਮੈਨੂੰ ਕੋਈ ਟੈਨਸ਼ਨ ਨਹੀਂ, ਕਿਉਂਕਿ ਮੈਂ ਅੱਗੇ ਤਿੰਨ ਲੜਾਈਆਂ ਦੇ ਅੱਗੇ ਦੇਖੀਆਂ।
ਕਿਉਂ?
ਉਹ ਮੇਰੇ ਸ- ਬੱਚੇ ਸਾਡੇ ਕਹਿੰਦੇ ਸੀ ਤੁਸੀਂ ਇੱਥੇ ਆ ਜਾਓ ਜੀ, ਬੰਗਲੌਰ ਆ ਜਾਓ, ਇੱਧਰ ਆ ਜਾਓ।
ਹੂੰ
ਉਹ ਮੈਂ ਕਿਹਾ ਸਭ ਕੁਝ ਮੈਂ ਖਾਧਾ ਪੀਤੇ ਹੋਈਆਂ ਲੜਾਈਆਂ, ਮੇਰੇ ਤੇ ਕੋਈ ਅਸਰ ਨਹੀਂ ਹੈਗਾ ਇਸ ਗੱਲ ਦਾ।
ਅੱਛਾ,
ਸਾਨੂੰ ਕੋਈ ਟੈਨਸ਼ਨ ਨਹੀਂ ਸੀ ਹੈਗੀ। ਸਾਨੂੰ ਇਸ ਗੱਲ ਦੀ ਖੁਸ਼ੀ ਪਈ ਇੰਡੀਆ ਨੇ ਅਟੈਕ ਕੀਤਾ, ਉਹਨੂੰ ਲਾਣੀ ਚੋਬ ਜ਼ਰੂਰੀ ਸੀ, ਕਿਉਂਕਿ ਜੋ ਹਰਕਤਾਂ ਕਰਦਾ ਸੀ।
ਹੂੰ ਬਿਲਕੁਲ।
ਹਾਂ, ਹੁਣ ਆਰਾਮ ਨਾਲ ਠੰਡੇ ਹੋ ਕੇ ਬਹਿ ਗਏ। ਬਾਕੀ ਇਹ ਗੱਲ ਹੈ, ਜੇ ਉਹਨਾਂ ਦਾ ਰੁਪਈਆ ਨੁਕਸਾਨ ਹੋਇਆ, ਪੰਜੀ ਪੈਸੇ ਸਾਡਾ ਵੀ ਹੋਇਆ।
ਹੂੰ ਹੂੰ ਹੂੰ
ਹਾਂ, ਤੇ ਇਸ ਕਰਕੇ ਚਲੋ ਜਿਹੜੇ ਬੰਦੇ ਉੱਥੋਂ ਦੇ ਮਰਦੇ, ਉਹ ਸਾਨੂੰ ਪਿੰਚ ਹੁੰਦਾ ਸੀ ਵੀ ਬੰਦੇ ਨਾ ਮਰਨ, ਉਧਰ ਦੇ ਵੀ ਨਾ ਮਰਨ, ਇੱਧਰ ਦੇ ਵੀ ਨਾ ਮਰਨ।
ਕਿਉਂਕਿ ਜੋ ਉਸ ਤਰ੍ਹਾਂ ਪਹਿਲਗਾਮ 'ਚ ਵੀ ਘਟਨਾ ਹੋਈ, ਉਹ ਵੀ ਗਲਤ।
ਬਸ ਉਹ ਗੱਲ ਪਈ ਉਹਨਾਂ ਨੂੰ ਚੋਭ ਲਾਣੀ ਜ਼ਰੂਰੀ ਸੀ, ਜਿਹੋ ਜੀ ਉਹ ਕਰਤੂਤਾਂ ਕੀਤੀਆਂ ਸੀ ਉਹਨਾਂ ਨੇ।
ਚੋਬ ਲਾਣੀ ਜ਼ਰੂਰ।
ਹੁਣ ਇੱਕ ਪਾਕਿਸਤਾਨ ਨੰਗਾ ਹੋ ਗਿਆ, ਉਹਦੇ ਜਨਾਜ਼ੇ ਤੇ ਮਿਲਟਰੀ ਦੇ ਅਫਸਰ ਵੱਡੇ ਵੱਡੇ ਜਾਣ ਡੇ।
ਬਿਲਕੁਲ।
ਹਾਂ, ਮਤਲਬ ਹੁਣ ਕੋਈ ਗੱਲ ਬਾਕੀ ਥੋੜੀ ਵੀ ਉਹਨਾਂ ਦੀ ਮਦਦ ਨਹੀਂ ਕਰਦੇ ਉਗਰਵਾਦੀਆਂ ਦੀ ਉਹ।
ਤਾਂ ਬਿਲਕੁਲ ਬਹੁਤ ਸਾਰੀ ਚੀਜ਼ਾਂ ਸਪਸ਼ਟ ਹੋ ਰਹੀਆਂ ਨੇ। ਕੁਝ ਹੋਰ ਵੀ ਲੋਕ ਨੇ। ਹਾਂਜੀ ਭਾਜੀ, ਕੀ ਕਹਿਣਾ ਚਾਹੋਗੇ ਜਿਸ ਤਰੀਕੇ ਨਾਲ ਇਹ ਸਹਿਮਤੀ ਬਣੀ ਹੈ?
ਇਹ ਜੋ ਵੀ ਬਣੀ ਹੈ ਠੀਕ ਹੈ, ਪਰ ਪਾਕਿਸਤਾਨ ਆਪਣੀਆਂ ਹਰਕਤਾਂ ਤੋਂ ਬਾਜ਼ ਆਉਣ ਵਾਲਾ ਨਹੀਂ ਹੈਗਾ।
ਜੀ।
ਠੀਕ ਹੈ ਜੀ।
ਬਿਲਕੁਲ।
ਤੋਂ ਮੋਦੀ ਸਾਹਿਬ ਜਿੰਦਾਬਾਦ, ਤੇ ਮੋਦੀ ਸਾਹਿਬ ਜੋ ਵੀ ਫੈਸਲਾ ਕਰਨਗੇ ਉਹ ਸੋਚ ਸਮਝ ਕੇ ਕਰਨਗੇ, ਸਾਨੂੰ ਉਹਨਾਂ ਤੇ ਪੂਰਾ ਭਰੋਸਾ ਹੈ।
ਹੂੰ ਪਰ ਕੀ ਸਮਝਦੇ ਹੋ ਕਿ ਜਿਸ ਤਰ੍ਹਾਂ D G M O, Director General Military Operation Pakistan ਤੇ Director General Military Operation India, ਦੋਨਾਂ ਦੀ ਆਪਸ 'ਚ ਗੱਲਬਾਤ ਹੋਈ ਹੈ, ਤਦ ਇਹ ਗੱਲਬਾਤ ਅੱਗੇ ਵਧੀ ਹੈ?
ਗੱਲਾਂ ਬਾਤਾਂ ਪਹਿਲਾਂ ਵੀ ਹੋਈਆਂ ਨੇ, ਨਵੀਂ ਥੋੜ੍ਹੀ ਹੋਣ ਲੱਗੀ ਹੈ।
ਹੂੰ
ਗੱਲਾਂ ਬਾਤਾਂ ਤਾਂ ਪਹਿਲਾਂ ਵੀ ਹੋਈਆਂ, ਫੇਰ ਵੀ ਕਾਂਡ ਹੋਇਆ,
ਬਿਲਕੁਲ।
ਕੋਈ ਨਵੀਆਂ ਗੱਲਾਂ ਤਾਂ ਨਹੀਂ ਨਾ ਹੈਗੀਆਂ। ਤੋ ਸੋਚ ਸਮਝ ਕੇ ਮੋਦੀ ਸਾਹਿਬ ਫੈਸਲਾ ਕਰਨ ਜੋ ਕਰਨਾ।
ਹਾਂਜੀ ਭਾਜੀ, ਕੀ ਕਹਿਣਾ ਚਾਹੋਗੇ ਜੀ?
ਹਾਂਜੀ,
ਜੀ, ਕੀ ਕਹਿਣਾ ਚਾਹੋਗੇ
ਜੋ ਹੋਇਆ ਜੀ ਠੀਕ ਹੋਇਆ ਨਾ, ਬਹੁਤ ਅੱਛਾ ਹੋਇਆ।
ਜੀ? ਤਾਂ ਬਿਲਕੁਲ ਤੁਸੀਂ ਵੇਖੋ, ਕੁਝ ਹੋਰ ਵੀ ਲੋਕ ਨੇ, ਗੱਲਬਾਤ ਕਰਾਂਗੇ। ਤਾਂ ਅੰਮ੍ਰਿਤਸਰ ਦੇ ਕੰਪਨੀ ਬਾਗ ਵਿਖੇ ਮੌਜੂਦ ਹਾਂ, ਤਾਂ ਕਿਉਂਕਿ ਅਕਸਰ ਲੋਕ ਇੱਥੇ ਸ਼ਾਮ ਨੂੰ ਸੈਰ ਕਰਨ ਵੇਲੇ ਆਉਂਦੇ ਨੇ। ਤੁਸੀਂ ਵੇਖੋ ਕਿ ਅੱਜ ਜਿਹੜੀ ਸੱਥ ਇਹਨਾਂ ਦੀ ਲੱਗੀ ਹੈ ਤੇ ਸੱਥ 'ਚ ਨੈਚੁਰਲੀ ਗੱਲ ਹੈ, ਡਿਸਕਸ਼ਨ ਅੱਜ ਇਹੋ ਹੀ ਚੱਲਦੀ ਹੋਏਗੀ ਕਿ ਆਖਿਰਕਾਰ ਸੀਜ਼ ਫਾਇਰ ਨੂੰ ਕਿਵੇਂ ਵੇਖਦੇ, ਆਮ ਜਨਤਾ ਕਿਵੇਂ ਵੇਖਦੀ, ਕਿਉਂਕਿ ਸਭ ਤੋਂ ਜ਼ਿਆਦਾ ਕੋਈ ਵੀ ਕੰਮ ਹੋਵੇ ਜਨਤਾ ਹੀ ਪ੍ਰਭਾਵਿਤ ਹੁੰਦੀ ਹੈ। ਤੁਸੀਂ ਕਿਵੇਂ ਵੇਖਦੇ ਹੋ?
ਦੇਖੋ ਜੀ, ਇਹ ਜੋ ਮੋਦੀ ਸਾਹਿਬ ਨੇ ਉਪਰਾਲਾ ਕੀਤਾ ਸੀ, ਜੋ ਉਹਨਾਂ ਨੂੰ ਸਬਕ ਸਿਖਾਇਆ, ਇਹ ਬੜਾ ਵਧੀਆ ਸਿਖਾਇਆ, ਕਿਉਂਕਿ ਹੈਗੀ ਤੇ ਕੁੱਤੇ ਕੁੱਤੇ ਦੀ ਪੂੰਛ ਹੈ, ਇਹ ਸਹੀ ਤੇ ਹੋਣਾ ਨਹੀਂ ਹੈ।
ਹੂੰ
ਪਰ ਜਿਹੜੇ ਜਿਹੜੇ ਹਮਲਾ ਕਰਤਾ ਉਹਨਾਂ ਨੇ, ਆਤੰਕੀ ਅੱਡੇ ਉਡਾਤੇ ਹੈ, ਉਹਨਾਂ ਦੇ ਵੀ ਚੌਦਾਂ ਰਿਸ਼ਤੇਦਾਰ ਮਰੇ ਜਿਹੜੇ ਪਿੱਟ ਰਹੇ ਹੈ, ਨਾਲੇ ਨੰਗਿਆ ਵੀ ਕਰਤਾ ਉਹਨਾਂ ਨੂੰ ਕਿ ਦੇਖੋ ਜਿਹੜੇ ਹੈ ਉਗਰਵਾਦ ਹੈ, ਸੈਨਾ ਦੇ ਨਾਲ ਖੜੇ ਹੋ ਗਏ ਉੱਥੇ, ਉਹਨਾਂ ਦੀ ਮਤਲਬ ਕਿ ਜਨਾਜ਼ੇ 'ਚ ਖੜੇ ਆ ਤੇ ਬਿਲਕੁਲ ਪੂਰੇ ਮਤਲਬ ਕਿ ਵਰਲਡ 'ਚ ਨੰਗੇ ਹੋ ਗਏ ਆ ਲੋਕ।
ਜਨਾਜ਼ੇ ਜਿਹੜੇ
ਬਾਕੀ ਇਹਨਾਂ ਨੂੰ ਸਬਕ ਤੇ ਮਿਲਣਾ ਹੀ ਹੈ, ਜਿੰਨ ਇਹ ਕਿੰਨੀ ਕੁ ਦੇਰ ਲੜ ਸਕਦੇ ਸੀ। ਬਾਕੀ ਇੰਡੀਆ ਨੋ ਇੰਡੀਆ ਨਹੀਂ ਰਿਹਾ, ਕਮਜ਼ੋਰ ਨਹੀਂ ਰਿਹਾ ਕਿ ਜਿਹੜਾ ਮਰਜ਼ੀ ਆਏਗਾ ਦੋ ਗੱਲਾਂ ਸਮਝਾਏਗਾ ਤੇ ਇੰਡੀਆ ਮੰਨ ਜਾਏਗਾ। ਇਹ ਆਪਣੀ ਸਰਕਾਰ ਨੇ ਉਹਨਾਂ ਨੂੰ ਆਪਣੀ ਤਾਕਤ ਦਿਖਾਤੀ ਹੈ ਕਿ ਅਸੀਂ ਕੀ ਗਏ ਹਾਂ। ਰਾਤੀ ਜਿਹੜੇ ਜਿੰਨੇ ਇਹਨਾਂ ਨੇ ਡਰੋਨ ਉੱਥੋਂ ਭੇਜੇ ਆ, ਕੁਛ ਕੀਤਾ। ਇੱਕ ਤੇ ਅਸੀਂ ਸਰਕਾਰ ਦਾ ਬੜਾ ਮਤਲਬ ਆਪਣੀ ਫੌਜ ਦਾ, ਜਿਹੜੇ ਸਾਡੇ ਸੈਨਿਕ ਹੈ ਉਹਨਾਂ ਦਾ ਤੇ ਬੜਾ ਹੀ ਮਤਲਬ ਕਿ ਸ਼ੁਕਰੀਆ ਕਰਨੇ ਆ, ਉਹਨਾਂ ਦੀ ਹਿੰਮਤ, ਉਹਨਾਂ ਦੀ ਦਾਦ ਦਿੰਦੇ ਆ, ਜਿਨ੍ਹਾਂ ਨੇ ਇੱਕ ਡਰੋਨ ਵੀ ਮਤਲਬ ਕੀ ਹੈ ਗੁਰੂਆਂ ਦੀ ਨਗਰੀ ਤੇ ਜਾਂ ਕਿਸੇ ਪੂਰੇ ਪਾਸੇ ਡਿੱਗਣ ਨਹੀਂ ਦਿੱਤੀ। ਦੇਖੋ ਜਿੱਥੋਂ ਦੋ ਸੌ ਚਾਰ ਸੌ ਭੇਜਦੇ ਆ, ਇੱਕ ਅੱਧਾ ਤਾਂ ਮਾਮੂਲੀ ਗੱਲ ਆ, ਅਸੀਂ ਵੀ ਨਿਸ਼ਾਨਾ ਲਾਵਾਂਗੇ ਡਿੱਗ ਜਾਂਦਾ। ਬਾਕੀ ਉਹਨਾਂ ਨੂੰ ਇਹ ਦੱਸ ਦਿੱਤਾ ਕਿ ਇੰਡੀਆ ਕਮਜ਼ੋਰ ਨਹੀਂ ਹੈਗਾ, ਇਹ ਤੁਹਾਨੂੰ ਘਰ ਕੀ ਤੁਹਾਨੂੰ ਪਿਛਲੇ ਘਰ ਤੱਕ ਛੱਡ ਕੇ ਆ ਸਕਦਾ।
ਜਾਂ ਬਿਲਕੁਲ ਤੁਸੀਂ ਵੇਖੋ ਕਿ ਸੁਨੇਹਾ ਵੀ ਦਿੱਤਾ ਹੈ ਭਾਰਤ ਨੇ, ਬਹੁਤ ਵਧੀਆ ਗੱਲ ਇਹਨਾਂ ਨੇ ਕੀਤੀ। ਕੀ ਸਮਝਦੇ ਹੋ ਕਿ ਮੁੜ ਇਹ ਚੀਜ਼ਾਂ ਨਹੀਂ ਹੋਣਗੀਆਂ, ਇਹ ਚੀਜ਼ ਨੂੰ ਮੰਨਦੇ ਹੋ ਕਿ?
ਨਾਲੇ ਪਾਕਿਸਤਾਨ ਆ ਫਸਿਆ ਸੀ, ਉਧਰੋਂ ਤੀਹ ਪਰਸੈਂਟ ਜਾਂ ਕਿੰਨੀ ਸੈਨਾ ਤੇ ਉਹਦੀ ਬਲੂਚਿਸਤਾਨ 'ਚ ਵੜੀ ਸੀ, ਉਧਰ ਉਹ ਵੀ ਉਹਨੂੰ ਪੈ ਗਏ ਆ, ਇਧਰੋਂ ਅਸੀਂ ਵੀ ਪੈ ਗਏ ਆ ਉਹਨੂੰ ਤੇ।
ਨਹੀਂ, ਭਾਰਤ ਨੂੰ ਇਸ ਸਮੇਂ ਆਪਣਾ ਸਿੱਕਾ ਜਮਾਣਾ ਚਾਹੀਦਾ ਜੀ ਪੂਰਾ।
ਹਾਂਜੀ,
ਭਾਰਤ ਨੂੰ ਇਸ ਮੁਕਾਮ, ਇਸ ਮਾਹੌਲ 'ਚ ਆਪਣਾ ਸਿੱਕਾ ਪੂਰਾ ਜਮਾਣਾ ਚਾਹੀਦਾ।
ਤੇ ਇਹ ਜਿਹੜਾ ਕੰਪਰੋਮਾਈਜ਼ ਕਰਾਉਣ ਦੇ ਆ, ਬਾਹਰ ਦੇ ਵੱਡੇ ਵੱਡੇ ਜਿਹੜੇ ਕੰਟਰੀਆਂ ਆਪਣੇ ਆਪ ਨੂੰ ਪਾਵਰਫੁਲ ਕਹਿੰਦੀਆਂ, ਇਹ ਭਾਰਤ ਦਾ ਸਿੱਕਾ ਹੀ ਹੈਗਾ। ਉਹਨਾਂ ਨੂੰ ਆਪਣਾ ਭੈ ਆ ਕਿਥੇ ਭਾਰਤ ਸਾਡੇ ਹੱਥੋਂ ਨਾ ਨਿਕਲ ਜਾਵੇ। ਅੱਜ ਇੱਕ ਸੌ ਤੀਹ ਕਰੋੜ ਦੀ ਆਬਾਦੀ, ਉਹ ਚੌਵੀ ਕਰੋੜ ਦਾ ਬੰਦਾ, ਇੱਥੇ ਡੇਢ ਸੌ ਕਰੋੜ ਮਾਰਕੀਟਿੰਗ ਹੈ, ਸਭ ਕੁਝ ਹੈ, ਤੇ ਭਾਰਤ ਦਾ ਸਿੱਕਾ ਹੈਗਾ, ਤੇ ਸਾਰੇ ਅੱਜ ਭਾਰਤ ਦੇ ਨਾਲ ਕੰਪਰੋਮਾਈਜ਼ ਕਰਾ ਰਹੇ ਆ।
ਬਿਲਕੁਲ ਬਿਲਕੁਲ ਬਿਲਕੁਲ, ਭਾਰਤ ਦਾ ਸਿੱਕਾ ਹੈ ਜੀ। ਤੇ ਕੀ ਕਹਿਣਾ ਚਾਹੋਗੇ ਜੀ?
ਬਹੁਤ ਵਧੀਆ ਜੀ, ਇਹ ਜਿਹੜਾ ਕਦਮ ਚੁੱਕਿਆ ਵਧੀਆ ਹੋਇਆ ਜੋ ਹੋਇਆ। ਪੂਰੀ ਸਾਡੀ ਆਰਮੀ ਨੇ ਪੂਰਾ ਡਟ ਕੇ ਮੁਕਾਬਲਾ ਕੀਤਾ ਉਹਨਾਂ ਦੇ ਉਹਨਾਂ ਦੇ ਪੂਰੇ ਉਹਨਾਂ ਨੇ ਡਰੋਨ ਪੂਰੇ ਮਾਰਤੇ ਆ ਪੂਰਾ, ਕੋਈ ਦਿੱਕਤ ਨਹੀਂ। ਬਾਕੀ ਸਾਡੇ ਬੰਟੀ ਭਾਈ ਦੱਸਣਗੇ।
ਦੇਖੋ, ਆਰਮੀ ਵੱਲੋਂ ਕੋਈ ਕਮੀ ਨਹੀਂ ਹੈ, ਸਾਡੇ ਸਾਡੇ ਪੋਲੀਟੀਸ਼ੀਅਨਾਂ ਤੋਂ ਵੱਲੋਂ ਹੀ ਥੋੜੀ ਕਮੀ ਰਹੀ ਹੈ। ਆਰਮੀ ਨੇ ਪੂਰਾ ਡਟ ਕੇ ਮੁਕਾਬਲਾ ਕੀਤਾ ਸਾਡਾ, ਪੂਰਾ ਉਹਨਾਂ ਨੂੰ ਸਿਖਾਇਆ। ਸੇ ਜਿਹੜੇ ਸਾਡੇ ਪੋਲੀਟੀਸ਼ੀਅਨ ਆ, ਜਦੋਂ ਪਹਿਲੇ ਲੈ- ਹੋਏ ਜਿੰਨੀਆਂ ਵੀ ਵਾਰਾਂ ਹੋਈਆਂ, ਅਸੀਂ ਹਮੇਸ਼ਾ ਪਾਕਿਸਤਾਨ ਟੋਟੇ ਹੀ ਕੀਤੇ ਨੇ। ਐਤਕੀ ਪਹਿਲੀ ਵਾਰੀ ਹੀ ਸਮਝੌਤਾ ਕੀਤਾ ਜੇ, ਤੇ ਐਤਕੀ ਸਾਡੇ ਪੋਲੀਟੀਸ਼ੀਅਨ ਜਿਹੜੇ ਹੈਗੇ ਨਾ, ਉਹ ਮਾੜੇ ਸੀ, ਸਾਡੀ ਆਰਮੀ ਪੂਰੀ ਸਟਰੋਂਗ ਸੀ।
ਹੂੰ ਸਟਰੋਂਗ ਸੀ ਆਰਮੀ ਤਾਂ ਬਿਲਕੁਲ।
ਹਾਂ, ਔਰ ਮੇਰੇ ਪੂਰਾ ਪ੍ਰੋਟੈਕਟ ਸਿਰਫ ਸਾਡੇ
ਤੇ ਜਵਾਬ, ਸਵਾਲ ਉਹੀ ਹੈ ਕਿ ਜਵਾਬ ਕੀ ਦਿਓਗੇ ਤੁਸੀਂ ਜਨਤਾ ਨੂੰ ਜਿਸ ਕਰਕੇ ਸਾਰਾ ਮੈਂ ਤੇ ਡਰਾ ਹੋ ਗਿਆ, ਮੈਂ ਤੇ ਡਰਾ ਹੋ ਗਿਆ,
ਜੇ ਅਸੀਂ ਜਵਾਬ ਕੀ ਦੇਵਾਂਗੇ ਨਾ ਕਿ ਜਿੰਨੀ ਜਿੰਨੀ ਮੈਨੂੰ ਇੰਜ ਲੱਗਦਾ ਆਈਪੀਐਲ ਹੈਗਾ ਜਾਂ ਫਿਕਸਿੰਗ ਸੀ ਮਤਲਬ ਮਤਲਬ ਮੈਂ ਡਰਾ ਹੋ ਗਿਆ।
ਮੈਂ ਡਰਾ ਹੋ ਗਿਆ।
ਮਤਲਬ ਅਸੀਂ ਆਰਮੀ ਦਾ ਆਰਮੀ ਦੇ ਮੁਰਾਲ ਨੂੰ ਵਧਾ, ਜਿੰਨੀ ਵਾਰ ਵੀ ਅਸੀਂ ਲੜੇ ਆ, ਪਾਕਿਸਤਾਨ ਨੇ ਟੋਟੇ ਕੀਤੇ ਆ, ਐਤਕੀ ਵੀ ਟੋਟੇ ਕਰਦੇ, ਮਜ਼ਾ ਤਾਂ ਸੀ।
ਤਾਂ ਬਿਲਕੁਲ ਤੁਸੀਂ ਵੇਖੋ ਕਿ ਟੋਟੇ ਕਰਦੇ ਤੇ ਤਾਂ ਬਿਲਕੁਲ ਤੁਸੀਂ ਵੇਖ ਸਕਦੇ ਹੋ ਕਿ ਆਮ ਜਨਤਾ ਦੇ ਚਿਹਰੇ ਚਿਹਰੇ ਬਹੁਤ ਕੁਝ ਦਿਖਾ ਰਹੇ ਨੇ ਇਸ ਵੇਲੇ, ਕਿਉਂਕਿ ਜੋ ਵੀ ਇਸ਼ੂਜ਼ ਨੇ ਉਹ ਬਾਅਦ ਚ ਰਿਵੋਲਵ ਹੁੰਦੇ ਰਹਿਣਗੇ, ਪਰ ਜਿਸ ਤਰੀਕੇ ਦੇ ਨਾਲ ਜਿਹੜਾ ਹੈ ਅੱਜ ਚਿਹਰੇ ਤੇ ਖੁਸ਼ੀ ਹੈ। ਤੁਸੀਂ ਦੇਖੋ ਕਿ ਲੋਕ ਆਪਣੇ ਘਰਾਂ ਚੋਂ ਨਿਕਲ ਕੇ ਬਾਹਰ ਆ ਰਹੇ ਨੇ ਔਰ ਜਿਸ ਤਰੀਕੇ ਨਾਲ ਸੀਜ਼ਫਾਇਰ ਦੀ ਗੱਲ ਸਾਹਮਣੇ ਆਈ ਤਾਂ ਉਸ ਤੋਂ ਬਾਅਦ ਲੋਕ ਆਪਣੇ ਘਰਾਂ ਤੋਂ ਬਾਹਰ ਨਿਕਲ ਰਹੇ ਨੇ ਔਰ ਲੋਕਾਂ ਦੇ ਚਿਹਰੇ ਤੇ ਖੁਸ਼ੀ ਹੈ ਕਿ ਕਿਸ ਤਰੀਕੇ ਦੇ ਨਾਲ ਜਿਹੜਾ ਹੈ ਇਹ ਸਾਰਾ ਕੰਮ ਹੋਇਆ। ਤਾਂ ਉਸ ਤੋਂ ਬਾਅਦ ਸੀਜ਼ਫਾਇਰ ਦੀ ਉਲੰਘਣਾ, ਸੀਜ਼ਫਾਇਰ ਜੋ ਹੋਇਆ ਕਿ ਕੁਝ ਲੇਡੀਜ਼ ਨੇ ਗੱਲ, ਮੈਮ, ਦੋਨਾਂ ਦੇਸ਼ਾਂ 'ਚ ਜੰਗ ਖਤਮ ਹੋ ਗਈ, ਕਿਸ ਤਰ੍ਹਾਂ ਵੇਖਦੇ ਹੋ?
ऐसे भी ट्रम्प ऐलान किया पर उतना से पथ नहीं हुआ है, पर हो जाए तो ख़त्म तो अच्छा ही बात है कि तो अच्छा परिणाम थोड़ा होता है देश के लिए। उससे इकोनॉमिक डाउन होती है और बहुत सारे सिस्टम भी खराब हो जाते हैं।
तो अच्छी ਬਾਤ।
और यहाँ तो उतना प्रॉब्लम अभी नहीं है, सब ठीक ठाक है।
ਤਾਂ ਬਿਲਕੁਲ ਤੁਸੀਂ ਵੇਖੋ ਕਿ ਕਿਸ ਤਰੀਕੇ ਦੇ ਨਾਲ ਲੋਕ ਇਸ ਵੇਲੇ ਅੱਜ ਘਰੋਂ ਨਿਕਲ ਕੇ ਬਾਹਰ ਆਏ ਨੇ ਔਰ ਜਿਹੜਾ ਹੈ ਗੱਲ ਕਰੀਏ ਤਾਂ ਇਸ ਵੇਲੇ ਦੋਹਾਂ ਦੇਸ਼ਾਂ 'ਚ ਸਹਿਮਤੀ ਬਣਦੀ ਨਜ਼ਰ ਆਈ ਹੈ ਔਰ ਯੁੱਧ ਜੋ ਕਿ ਦੋਵੇਂ ਦੇਸ਼ਾਂ 'ਚ ਚੱਲ ਰਿਹਾ ਸੀ ਉਹਦੇ ਤੇ ਯੁੱਧ ਵਿਰਾਮ, ਸੀਜ਼ ਫਾਇਰ ਜਿਹੜੇ ਵਰਡਸ ਨੇ ਉਹ ਲੱਗੇ ਨੇ। ਡੋਨਲਡ ਟਰੰਪ ਦੀ ਬਾਦਸ਼ਾਹਤ ਕਾਇਮ ਹੋਈ, ਲੇਕਿਨ ਡਾਇਰੈਕਟਰ ਜਨਰਲ ਮਿਲਟਰੀ ਆਪਰੇਸ਼ਨ ਔਰ Director General Military Operation India Pakistan ਦੋਨਾਂ ਦੇ ਵਿੱਚ ਗੱਲਬਾਤ ਹੁੰਦੀ ਹੈ, ਸਹਿਮਤੀ ਬਣਦੀ ਹੈ ਔਰ ਅੱਜ ਲੋਕ ਆਰਾਮ ਦੀ ਜ਼ਿੰਦਗੀ ਜੀਣਗੇ। ਔਰ ਪਿਛਲੇ ਕੁਝ ਸਮੇਂ ਤੋਂ ਅਸੀਂ ਵੀ ਲਗਾਤਾਰ ਫੀਲਡ 'ਚ ਸੀ ਕਵਰੇਜ ਕਰ ਰਹੇ ਸਾਂ, ਤਾਂ ਦਿਨ ਔਰ ਰਾਤ ਇਹ ਨਹੀਂ ਦੇਖਦੇ ਸੀ ਕਿ ਕੀ ਹੈ, ਪਰ ਲੋਕਾਂ ਦੇ ਚਿਹਰੇ ਤੇ ਸ਼ਿਕਨ ਜ਼ਰੂਰ ਸੀ, ਕਿਉਂਕਿ ਕਈ ਤਰ੍ਹਾਂ ਦੇ ਲੋਕ ਇਸ ਧੰਦੇ ਨਾਲ ਵਪਾਰ ਦੇ ਨਾਲ ਜੁੜੇ ਸੀ, ਅਗਰ ਵਪਾਰਕ ਅਦਾਰਿਆਂ ਦੀ ਗੱਲ ਕਰੀਏ ਤਾਂ ਉਹ ਲੋਕ ਵੀ ਇਹ ਸੋਚਦੇ ਸਨ ਕਿ ਸਾਡੇ ਵਪਾਰ ਦਾ ਕੀ ਬਣੇਗਾ, ਪੈਸਾ ਕਿਵੇਂ ਆਏਗਾ। ਜਿਸ ਤਰ੍ਹਾਂ ਲੇਬਰ ਅਸੀਂ ਦੇਖਿਆ, ਬਹੁਤ ਸਾਰੀ ਵੀਡੀਓ ਸਾਹਮਣੇ ਆਈਆਂ ਕਿ ਲੇਬਰ ਪਲਾਇਨ ਕਰਕੇ ਬਾਹਰ ਜਾ ਰਹੀ ਸੀ, ਉਹ ਵੀ ਚੀਜ਼ਾਂ ਵੇਖਣ ਨੂੰ ਮਿਲੀਆਂ ਔਰ ਕਈ ਚੀਜ਼ਾਂ ਦੇ ਜਮਾਖੋਰੀ ਵੀ ਔਰ ਅ, ਜਿਹੜੀਆਂ ਦੇਖਣ ਨੂੰ ਮਿਲੀਆਂ। ਪਰ ਇਸ ਵਿਚਾਲੇ ਰਾਤ ਵੇਲੇ ਸ- ਉਹ ਆਕਾਸ਼ ਦੇ ਵਿੱਚ ਡਰੋਨ ਸੀ, ਮਿਜ਼ਾਈਲਾਂ ਸੀ, ਤਾਂ ਉਹ ਸਾਰੀਆਂ ਚੀਜ਼ਾਂ ਦਰਅਸਲ ਖਤਮ ਹੋਈਆਂ ਔਰ ਅ, ਅਮਨ ਸ਼ਾਂਤੀ ਜਿਹੜੀ ਹੈ ਉਹ ਸਭ ਨਾਲੋਂ ਜ਼ਰੂਰੀ ਚੀਜ਼ ਹੈ। ਔਰ ਇਸ ਅਮਨ ਸ਼ਾਂਤੀ ਨੂੰ ਭੰਗ ਕਰਨ ਦਾ ਕੰਮ ਪਾਕਿਸਤਾਨ ਵੱਲੋਂ ਸ਼ੁਰੂ ਕੀਤਾ ਗਿਆ ਸੀ ਕਿ ਜਦੋਂ ਪਹਿਲਗਾਮ ਹਲ- ਹ- ਅ, ਹਮਲੇ ਦੇ ਵਿੱਚ ਧਰਮ ਦੇ ਨਾਂ ਦੇ ਉੱਤੇ ਲੋਕਾਂ ਨੂੰ ਨਿਸ਼ਾਨਾ ਬਣਾਇਆ ਗਿਆ, ਤਾਂ ਉਸ ਤੋਂ ਇਹ ਕਹਾਣੀ ਸ਼ੁਰੂ ਹੁੰਦੀ ਹੈ। ਉਹ ਕਹਾਣੀ ਸ਼ੁਰੂ ਹੋਈ ਬਾਈ ਅਪ੍ਰੈਲ ਤੋਂ, ਤਾਂ ਬਾਈ ਅਪ੍ਰੈਲ ਦੀ ਕਹਾਣੀ ਸ਼ੁਰੂ ਹੁੰਦੀ ਹੁੰਦੀ ਅੱਜ ਦਸ ਮਈ ਤੱਕ ਪਹੁੰਚੀ ਹੈ। ਤਾਂ ਉਸ ਦੇ ਵਿੱਚ ਜਿਹੜਾ ਹੈ ਦੋਹਾਂ ਦੇਸ਼ਾਂ ਦੇ ਵਿਚਾਲੇ ਸਹਿਮਤੀ ਬਣੀ ਹੈ, ਤੋਂ ਟਰੰਪ ਦੀ ਇਨਵੋਲਵਮੈਂਟ ਤੋਂ ਬਾਅਦ ਸਹਿਮਤੀ ਬਣੀ ਹੈ। ਪਰ ਲੋਕ, ਆਮ ਜਨਤਾ ਜਿਹੜੀ ਹੈ ਉਹ ਇਹੀ ਕਹਿ ਰਹੀ ਹੈ ਕਿ ਸਾਡੀ ਸੈਨਾ ਦਾ ਮਨੋਬਲ ਬਹੁਤ ਉੱਚਾ ਹੈ, ਸਾਡੀ ਸੈਨਾ ਬਹੁਤ ਉੱਚੀ ਹੈ, ਸਾਡੇ ਅਸੀਂ ਆਪਣੀ ਸੈਨਾਵਾਂ ਨੂੰ ਸਲਾਮ ਕਰਦੇ ਹਾਂ, ਪਰ ਪਾਕਿਸਤਾਨ ਨੂੰ ਸਬਕ ਸਿਖਾਉਣ ਦੀ ਲੋੜ ਹੈ। ਕੁਝ ਲੋਕ ਅੱਜ ਵੀ ਕਹਿ ਰਹੇ ਨੇ ਕਿ ਪਾਕਿਸਤਾਨ ਆਪਣੀ ਹਰਕਤਾਂ ਤੋਂ ਬਾਜ਼ ਨਹੀਂ ਆਏਗਾ ਔਰ ਉਸ ਨੂੰ ਇਸ ਵਾਰ ਸਬਕ ਜੋ ਭਾਰਤ ਨੇ ਸਿਖਾਇਆ ਹੈ ਔਰ ਮੁੜ ਮੀਟਿੰਗਾਂ 'ਚ ਵੀ ਇਸ ਤਰੀਕੇ ਨਾਲ ਸਬਕ ਸਿਖਾਇਆ ਜਾਵੇ। ਕਿ ਕੁੱਲ ਮਿਲਾ ਕੇ ਆਮ ਜਨਤਾ ਵੱਲੋਂ ਇਸ ਜਿਹੜੀ ਜੰਗ ਰੁਕੀ ਹੈ ਉਸ ਦਾ ਖੁੱਲੇ ਤੌਰ ਦੇ ਉੱਤੇ ਸਵਾਗਤ ਕੀਤਾ ਗਿਆ ਹੈ। ਕੈਮਰਾਮੈਨ ਅਜੇ ਦੇ ਨਾਲ ਸੁਮਿਤ ਖੰਨਾ, Great Punjab TV, Amritsar.